ਸਾਡੇ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਿਆਂਗੇ, ਪੈਨਸ਼ਨ ਦੇ ਵਿੱਚ ਵਾਧਾ ਕੀਤਾ ਗਿਆ ਹੈ, ਕਿੱਥੇ ਇਹ ਵਾਧਾ ਹੋਇਆ ਇਹ ਤੁਹਾਨੂੰ ਅਪਡੇਟ ਦਿਆਂਗੇ। ਔਰ ਕੁਛ ਸਾਨੂੰ ਸਾਡੇ ਸਰੋਤੇ, ਸਾਡੇ ਸਾਥੀ ਸਾਨੂੰ ਮੈਸੇਜ ਕਰਦੇ ਨੇ ਕਿ ਉਹਨਾਂ ਦੀ ਮਈ ਮਹੀਨੇ ਦੀਆਂ ਪੈਨਸ਼ਨਾਂ ਨਹੀਂ ਆਈਆਂ, ਕਿਉਂ ਨਹੀਂ ਆਈਆਂ, ਕੀ ਉਹਨਾਂ ਦੀ ਜਿਹੜੀਆਂ ਦਿੱਕਤਾਂ ਨੇ, ਇਹ ਵੀ ਤੁਹਾਨੂੰ ਅਪਡੇਟ ਦਿਆਂਗੇ, ਉਹਦਾ ਹੱਲ ਕੱਢਾਂਗੇ। ਔਰ ਜੂਨ ਮਹੀਨੇ ਦੀ ਪੈਨਸ਼ਨ ਦੀ ਕੀ ਅਪਡੇਟ ਹੈ, ਕਦੋਂ ਕਿਹੜੀ ਤਰੀਕ ਦੇ ਲਾਗੇ ਛਾਗੇ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਪਵੇਗੀ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਪੰਜਾਬ ਸਰਕਾਰ ਵੱਲੋਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਜੀ, ਵੱਖ-ਵੱਖ ਲਾਭਪਾਤਰੀਆਂ ਨੂੰ ਜਿਹੜੀ ਆ ਪੈਨਸ਼ਨ ਦੇ ਰੂਪ ਦੇ ਵਿੱਚ ਜੋ ਰਕਮ ਅਦਾ ਕੀਤੀ ਜਾਂਦੀ ਹੈ ਤਾਂ ਕਿ ਉਹਨਾਂ ਦਾ ਜਿਹੜਾ ਗੁਜ਼ਾਰਾ ਜਾਂ ਉਹਨਾਂ ਦਾ ਘਰ ਦਾ ਜਿਹੜਾ ਗੁਜ਼ਾਰਾ ਕਰਨਾ ਥੋੜ੍ਹਾ ਸੌਖਾ ਹੋ ਜਾਏ। ਖਾਸ ਕਰ ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਸਾਡੇ ਬਜ਼ੁਰਗ ਨੇ, ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਨੇ, ਜਿਨ੍ਹਾਂ ਦੀਆਂ ਪੈਨਸ਼ਨਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਇਹ ਜਿਹੜਾ ਪੰਦਰਾਂ ਸੌ ਰੁਪਈਆ ਭੱਤਾ ਦਿੱਤਾ ਜਾਂਦਾ ਹਰ ਮਹੀਨੇ। ਸੋ ਇਹਦੇ ਵਿੱਚ ਵਾਧੇ ਦੀ ਗੱਲ ਚੱਲਦੀ ਹੈ, ਕਾਫੀ ਚਿਰਾਂ ਤੋਂ ਚੱਲਦੀ ਆ ਰਹੀ ਹੈ ਕਿ ਇਹਦੇ ਵਿੱਚ ਵਾਧਾ ਕੀਤਾ ਜਾਣਾ ਚਾਹੀਦਾ, ਭਾਵੇਂ ਉਹ ਹੈਂਡੀਕੈਪ ਦਿਵਿਆਂਗ ਪੈਨਸ਼ਨ ਹੈ, ਭਾਵੇਂ ਉਹ ਬਜ਼ੁਰਗਾਂ ਨੂੰ ਦਿੱਤੀ ਜਾਣ ਵਾਲੀ ਪੈਨਸ਼ਨ ਹੈ, ਜਾਂ ਫਿਰ ਸਾਡੀਆਂ ਭੈਣਾਂ ਜਿਨ੍ਹਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਇਹਦੇ ਵਿੱਚ ਵੀ ਵਾਧਾ ਹੋਣਾ ਲਾਜ਼ਮੀ ਹੈ ਤਾਂ ਜੋ ਇਹਨਾਂ ਦਾ ਗੁਜ਼ਰ ਬਸਰ ਹੈ, ਜਿਹੜਾ ਗੁਜ਼ਾਰਾ ਆ, ਉਹ ਸੌਖਾ ਹੋ ਸਕੇ। ਸੋ ਇੱਦਾਂ ਪੰਜਾਬ ਸਰਕਾਰ ਨੇ ਵੀ ਇਹ ਕਿਹਾ ਸੀ ਇਲੈਕਸ਼ਨ ਵੇਲੇ ਕਿ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ, ਪਰ ਹਾਲੇ ਪੈਨਸ਼ਨਾਂ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਉਸੇ ਤਰ੍ਹਾਂ ਪੰਦਰਾਂ ਸੌ ਰੁਪਈਆ ਪੈਨਸ਼ਨ ਚੱਲਦੀ ਆ ਰਹੀ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਪੈਨਸ਼ਨ ਦਾ ਵਾਧਾ ਕਿੱਥੇ ਹੋਇਆ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਵਿੱਚ ਵੀ ਹੈ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਦਿੱਲੀ ਦੇ ਵਿੱਚ ਵੀ ਸੀ, ਹਾਲਾਂਕਿ ਉੱਥੋਂ ਹਾਰ ਗਈ ਹੈ ਪਾਰਟੀ ਅਤੇ ਦਿੱਲੀ ਦੇ ਵਿੱਚ ਹੁਣ ਨਵੀਂ ਸਰਕਾਰ ਬਣੀ ਸੀ ਬੀਜੇਪੀ ਦੀ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ, ਅਤੇ ਜੋ ਉੱਥੇ ਸੀ ਐਮ ਬਣੇ ਸਨ ਰੇਖਾ ਗੁਪਤਾ ਜੀ, ਜੋ ਇਸ ਵੇਲੇ ਚੀਫ ਮਿਨਿਸਟਰ ਨੇ ਦਿੱਲੀ ਦੇ। ਸੋ ਉਹਨਾਂ ਵੱਲੋਂ ਜਿਹੜਾ ਇਹ ਵਾਅਦਾ ਕੀਤਾ ਗਿਆ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਜਿਹੜਾ ਦਿਵਿਆਂਗ ਪੈਨਸ਼ਨ ਨੇ, ਭਾਵੇਂ ਉਹ ਬਜ਼ੁਰਗਾਂ ਨੂੰ ਦਿੱਤੀ ਜਾਣ ਵਾਲੀ ਪੈਨਸ਼ਨ ਹੈ, ਇਹਦੇ ਵਿੱਚ ਵਾਧਾ ਕੀਤਾ ਜਾਵੇਗਾ। ਸੋ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰ ਦਿੰਦੇ ਹਾਂ, ਜੋ ਕਿ ਤੁਹਾਡੇ ਨਾਲ ਜੋ ਤੁਹਾਡੀ ਸਕਰੀਨ 'ਤੇ ਹੈ, ਤੁਸੀਂ ਦੇਖ ਪਾ ਰਹੇ ਆ। ਆਉਂਦੇ ਹੀ ਦੋ ਮਹੀਨਿਆਂ ਦੇ ਵਿੱਚ ਜੋ ਮਾਣਯੋਗ ਮੁੱਖ ਮੰਤਰੀ ਨੇ ਮੈਡਮ ਰੇਖਾ ਗੁਪਤਾ ਜੀ, ਇਹਨਾਂ ਵੱਲੋਂ ਇਹ ਜਿਹੜਾ ਫੈਸਲਾ ਲਿਆ ਗਿਆ ਕਿ ਜੋ ਪੈਨਸ਼ਨ ਦੇ ਦਿੱਤੇ ਤੌਰ 'ਤੇ ਜਿਹੜੀ ਦਿੱਤੀ ਜਾਣ ਵਾਲੀ ਰਾਸ਼ੀ ਹੈ, ਉਹਦੇ ਵਿੱਚ ਇਹਨਾਂ ਨੇ ਵਾਧਾ ਕੀਤਾ, ਪੱਚੀ ਸੌ ਰੁਪਈਆ ਪੈਨਸ਼ਨ ਵਧਾਤੀ ਸੀ, ਭਾਵੇਂ ਉਹ ਬਜ਼ੁਰਗ ਨੇ ਭਾਵੇਂ ਹੈਂਡੀਕੈਪ ਨੇ। ਹੁਣ ਇੱਕ ਹੋਰ ਖਬਰ ਆ ਰਹੀ ਹੈ, ਪੰਜ ਸੌ ਰੁਪਈਆ ਹੋਰ ਵਾਧਾ ਕਰਤਾ ਜੀ। ਬਿਲਕੁਲ ਤੁਸੀਂ ਸਹੀ ਸੁਣਿਆ, ਜਿੱਥੇ ਪੰਜਾਬ ਦੇ ਵਿੱਚ ਕੋਈ ਪੈਨਸ਼ਨ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਉੱਥੇ ਡਬਲ ਵਾਧਾ ਦਿੱਲੀ ਦੇ ਵਿੱਚ ਆਉਂਦੇ ਹੀ ਜੋ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਵੱਲੋਂ ਕੀਤਾ ਗਿਆ। ਦੋ ਤਿੰਨ ਮਹੀਨੇ ਦੇ ਦਰਮਿਆਨ ਜਿਹੜਾ ਆ ਇਹ ਵਾਧਾ ਹੁਣ ਫੇਰ ਤੋਂ ਕਰ ਦਿੱਤਾ ਗਿਆ, ਪੰਜ ਸੌ ਰੁਪਈਆ ਬੁਢਾਪਾ ਪੈਨਸ਼ਨ ਵਧਾ ਦਿੱਤੀ ਗਈ ਹੈ। ਬਿਲਕੁਲ ਸਹੀ ਸੁਣਿਆ ਜੀ ਤੁਸੀਂ, ਜਿੱਥੇ ਸੱਠ ਤੋਂ ਲੈ ਕੇ ਸੱਤਰ ਸਾਲ ਦੇ ਬਜ਼ੁਰਗਾਂ ਨੂੰ ਜਿਹੜੀ ਦੋ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਂਦੀ ਸੀ, ਉਹ ਹੁਣ ਮਿਲੇਗੀ ਪੱਚੀ ਸੌ ਰੁਪਈਆ, ਅਤੇ ਜਿੱਥੇ ਸੱਤਰ ਤੋਂ ਲੈ ਕੇ ਜਿਹੜੇ ਤਾਂਹ ਦੇ ਬਜ਼ੁਰਗ ਨੇ, ਸੱਤਰ ਸਾਲ ਤੋਂ ਜਿਹਨਾਂ ਦੇ ਵੱਧ ਉਮਰ ਹੈ, ਉਹਨਾਂ ਨੂੰ ਹੁਣ ਪੈਨਸ਼ਨ ਮਿਲੇਗੀ ਤਿੰਨ ਹਜ਼ਾਰ ਰੁਪਈਆ। ਨਾਲ ਦੀ ਨਾਲ ਇੱਕ ਹੋਰ ਖੁਸ਼ਖਬਰੀ ਦਿੱਲੀ ਵਾਸੀਆਂ ਲਈ ਕਿ ਜਿਹੜੇ ਹੈਂਡੀਕੈਪ ਨੇ, ਜਿਹੜੇ ਸਾਡੇ ਦਿਵਿਆਂਗ ਸਾਥੀ ਨੇ, ਜਿਹੜੇ ਸਾਡੇ ਸਰੋਤੇ ਦਿੱਲੀ ਤੋਂ ਦੇਖਦੇ ਨੇ, ਉਹਨਾਂ ਨੂੰ ਹੁਣ ਜੋ ਪੈਨਸ਼ਨ ਹੈ ਤਿੰਨ ਹਜ਼ਾਰ ਰੁਪਈਆ, ਬਿਲਕੁਲ ਜੀ, ਹੈਂਡੀਕੈਪ ਪੈਨਸ਼ਨ ਵੀ ਤਿੰਨ ਹਜ਼ਾਰ ਰੁਪਈਆ ਕਰ ਦਿੱਤੀ ਗਈ ਆ। ਪ੍ਰਤੀ ਮਹੀਨੇ ਤੁਹਾਨੂੰ ਜਿਹੜੀ ਆ ਪੈਨਸ਼ਨ ਹੁਣ ਤਿੰਨ ਹਜ਼ਾਰ ਰੁਪਈਆ ਮਿਲੇਗੀ। ਆਉਂਦੇ ਮਹੀਨੇ ਤੋਂ ਇਹ ਪੈਨਸ਼ਨ ਹੈ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ ਅਤੇ ਬਜ਼ੁਰਗਾਂ ਨੂੰ ਔਰ ਜਿਹੜੇ ਹੈਂਡੀਕੈਪ ਨੇ, ਦਿਵਿਆਂਗ ਨੇ, ਉਹਨਾਂ ਲਈ ਇਹ ਵੱਡੀ ਰਾਹਤ ਹੈ ਦਿੱਲੀ ਦੇ ਵਿੱਚ ਜੋ ਮਿਲੀ ਹੈ। ਅਤੇ ਇਹ ਫੈਸਲਾ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ, ਜੋ ਮੈਡਮ ਰੇਖਾ ਗੁਪਤਾ ਨੇ ਜੀ ਨੇ, ਜੋ ਦਿੱਲੀ ਦੇ ਮੁੱਖ ਮੰਤਰੀ ਨੇ। ਸੋ ਇਹਦੇ ਲਈ ਉਹਨਾਂ ਨੇ ਅਲੱਗ ਤੋਂ ਬਜਟ ਵੀ ਰੱਖਿਆ ਜੀ ਅਤੇ ਬਜਟ ਦੇ ਮੁਤਾਬਕ ਜਿਹੜੀ ਆ ਪੈਨਸ਼ਨ ਇਹ ਅਦਾਇਗੀ ਜਿਹੜੀ ਆ ਕੀਤੀ ਜਾਵੇਗੀ। ਪੰਜਾਬ ਦੇ ਵਿੱਚ ਪੈਨਸ਼ਨ ਕਦੋਂ ਵੱਧਦੀ ਹੈ ਜੀ? ਕਾਫੀ ਮੰਗਾਂ ਤਾਂ ਕੀਤੀਆਂ ਜਾਂਦੀਆਂ ਨੇ, ਪਰ ਪੰਜਾਬ ਸਰਕਾਰ ਵੱਲੋਂ ਹਾਲੇ ਇੱਦਾਂ ਦਾ ਕੋਈ ਜਿਹੜਾ ਆ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ ਪੈਨਸ਼ਨ ਦੇ ਵਿੱਚ ਵਾਧਾ ਹੋਵੇਗਾ, ਕਦੋਂ ਹੋਵੇਗਾ ਰੱਬ ਜਾਣਦਾ ਜੀ। ਜਦੋਂ ਹੋਵੇਗਾ ਤੁਹਾਨੂੰ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਪੰਦਰਾਂ ਸੌ ਰੁਪਈਆ ਆ ਰਹੀ ਆ ਪੈਨਸ਼ਨ, ਉਹ ਵੀ ਕਈਆਂ ਦੇ ਖਾਤਿਆਂ ਦੇ ਵਿੱਚ ਨਹੀਂ ਆ ਰਹੀ। ਸਾਨੂੰ ਕਈ ਸਰੋਤੇ ਮੈਸੇਜ ਕਰਦੇ ਨੇ, ਸਾਨੂੰ ਪੈਨਸ਼ਨ ਨਹੀਂ ਆਈ ਜੀ। ਕੁਛ ਜਲੰਧਰ ਜ਼ਿਲ੍ਹੇ ਤੋਂ ਨੇ, ਕੁਛ ਸੰਗਰੂਰ ਤੋਂ ਨੇ, ਫਰੀਦਕੋਟ ਤੋਂ ਨੇ, ਪਟਿਆਲੇ ਤੋਂ ਨੇ, ਕਈ ਸਾਡੇ ਬਜ਼ੁਰਗ ਸਾਨੂੰ ਮੈਸੇਜ ਕਰਦੇ ਨੇ। ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਹਿਲਾਂ ਵੀ ਤੁਹਾਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ, ਪੈਨਸ਼ਨ ਰੁਕਣ ਦੇ ਕੁਝ ਕਾਰਨ ਨੇ, ਕਿਉਂਕਿ ਵੈਰੀਫਿਕੇਸ਼ਨ ਦਾ ਕੰਮ ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਲੰਬੇ ਟਾਈਮ ਤੋਂ, ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ। ਜਿਹੜੇ ਫਰਜ਼ੀ ਪੈਨਸ਼ਨ ਧਾਰਕ ਸੀਗੇ, ਜਿਹੜੇ ਧੋਖਾਧੜੀ ਨਾਲ ਪੈਨਸ਼ਨਾਂ ਲੈ ਰਹੇ ਸੀ, ਉਹ ਹੁਣ ਵੈਰੀਫਿਕੇਸ਼ਨਾਂ ਕੀਤੀਆਂ ਜਾ ਰਹੀਆਂ ਨੇ, ਪੈਨਸ਼ਨਾਂ ਕੱਟੀਆਂ ਜਾ ਰਹੀਆਂ ਨੇ। ਇਸ ਲਈ ਹੋ ਸਕਦਾ ਕੁਛ ਤਕਨੀਕੀ ਕਾਰਨਾਂ ਕਰਕੇ ਤੁਹਾਡੀ ਪੈਨਸ਼ਨ ਵੀ ਰੁਕੀ ਹੋਵੇ। ਤੁਸੀਂ ਕੀ ਕਰਨਾ, ਬੈਂਕ ਜਾਣਾ ਜੀ, ਆਪਣਾ ਆਧਾਰ ਕਾਰਡ ਲੈ ਕੇ ਜਾਣਾ, ਪਾਸਬੁੱਕ ਲੈ ਕੇ ਜਾਣੀ ਆ। ਜੇਕਰ ਤੁਸੀਂ ਹੈਂਡੀਕੈਪ ਜਾਂ ਜੀ ਦਿਵਿਆਂਗ ਆ ਤਾਂ ਤੁਸੀਂ ਆਪਣਾ U D I D card ਨਾਲ ਲੈ ਕੇ ਜਾ ਸਕਦੇ ਆ। ਜੇਕਰ ਤੁਸੀਂ ਬਜ਼ੁਰਗ ਆ ਜੀ, ਤੁਹਾਡੀ ਬੁਢਾਪਾ ਪੈਨਸ਼ਨ ਲੱਗੀ ਹੈ, ਅਤੇ ਜਿਹੜਾ ਪੈਨਸ਼ਨ ਦਾ ਕਾਰਡ ਹੁੰਦਾ ਉਹ ਤੁਸੀਂ ਆਪਣਾ ਨਾਲ ਲੈ ਜਾਣਾ। ਤੁਸੀਂ ਆਪਣੀ ਈ ਕੇ ਵਾਈ ਸੀ ਦੁਬਾਰਾ ਤੋਂ ਕਰਾ ਕੇ ਆਉਣੀ ਹੈ ਅਤੇ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਦੁਬਾਰਾ ਤੋਂ ਅਪਡੇਟ ਕਰਕੇ ਆਉਣੇ ਆ ਅਤੇ ਇਸ ਤੋਂ ਬਾਅਦ ਤੁਹਾਡਾ ਜਿਹੜਾ ਪੈਨਸ਼ਨ ਦਾ ਸ਼ਡਿਊਲ ਆ ਉਹ ਦੁਬਾਰਾ ਤੋਂ ਸ਼ੁਰੂ ਹੋ ਜਾਏਗਾ। ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਮੁੜ ਤੋਂ ਆਉਣੀ ਸ਼ੁਰੂ ਹੋ ਜਾਏਗੀ। ਜੇਕਰ ਤੁਸੀਂ ਸਾਰੀਆਂ ਸ਼ਰਤਾਂ 'ਤੇ ਖਰੇ ਉਤਰਦੇ ਹੋਵੋਗੇ, ਤੁਹਾਡੇ ਡਾਕੂਮੈਂਟ ਜਿਹੜੇ ਆ ਬਿਲਕੁਲ ਸਹੀ ਹੋਣਗੇ, ਤਾਂ ਪੈਨਸ਼ਨ ਜਿਹੜੀ ਆ ਤੁਹਾਡੀ ਮੁੜ ਤੋਂ ਜਿਹੜੀ ਤੁਹਾਡੇ ਖਾਤੇ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ ਜੀ। ਸੋ ਜੂਨ ਮਹੀਨੇ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਜੂਨ ਮਹੀਨੇ ਦੀ ਪੈਨਸ਼ਨ ਕੋਈ ਲੇਟ ਆਵੇਗੀ ਇੱਦਾਂ ਦਾ ਕੋਈ ਚਾਂਸ ਨਹੀਂ ਬਣਦਾ ਜਾਂ ਫਿਰ, ਕਿਉਂਕਿ ਮਈ ਮਹੀਨੇ ਦੀ ਪੈਨਸ਼ਨਾਂ ਲਗਭਗ ਮੋਸਟਲੀ ਖਾਤਿਆਂ ਦੇ ਵਿੱਚ ਪਾਈਆਂ ਜਾ ਚੁੱਕੀਆਂ ਨੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ। ਜੂਨ ਮਹੀਨੇ ਦੀ ਪੈਨਸ਼ਨ ਐਜ਼ it ਉਸੇ ਤਰੀਕ ਨੂੰ ਆਵੇਗੀ ਜਿਵੇਂ ਆਉਂਦੀਆਂ ਨੇ, ਜਿਵੇਂ ਕਿ ਸੱਤ ਅੱਠ ਤਰੀਕ ਤੋਂ ਲੈ ਕੇ ਚੌਦਾਂ ਪੰਦਰਾਂ ਦਾ ਜਿਹੜਾ ਸ਼ਡਿਊਲ ਹੁੰਦਾ, ਸੱਤ ਅੱਠ ਤਰੀਕ ਤੋਂ ਲੈ ਕੇ ਚੌਦਾਂ ਪੰਦਰਾਂ ਜੂਨ ਦੇ ਵਿਚਕਾਰ ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਪੈ ਜਾਏਗੀ। ਭਾਵੇਂ ਤੁਸੀਂ ਹੈਂਡੀਕੈਪ ਪੈਨਸ਼ਨ ਲਵਾ ਰੱਖੀ ਆ, ਭਾਵੇਂ ਤੁਸੀਂ ਬੁਢਾਪਾ ਪੈਨਸ਼ਨ 'ਤੇ ਲਾਭਪਾਤਰੀ ਆ ਜੀ, ਤੁਹਾਡੀ ਪੈਨਸ਼ਨ ਇਹਨਾਂ ਤਰੀਕਾਂ ਦੇ ਵਿੱਚ ਤੁਹਾਡੇ ਖਾਤਿਆਂ ਦੇ ਵਿੱਚ ਆ ਆ ਜਾਵੇਗੀ। ਜਿਹੜੀਆਂ ਸਾਡਾ ਜਿਹੜੀਆਂ ਸਾਡੀਆਂ ਭੈਣਾਂ ਜਿਹੜੀਆਂ ਨੇ, ਜਿਨ੍ਹਾਂ ਦੀ ਵਿਧਵਾ ਪੈਨਸ਼ਨ ਲੱਗੀਆਂ ਹੋਈਆਂ ਨੇ, ਉਹਨਾਂ ਦੀਆਂ ਪੈਨਸ਼ਨਾਂ ਵੀ ਇਹਨਾਂ ਤਰੀਕਾਂ ਦੇ ਕਹਿ ਸਕਦੇ ਹਾਂ ਇੱਕ ਦੋ ਦਿਨ ਬਾਅਦ ਜਿਹੜੀਆਂ ਨੇ ਪੈਨਸ਼ਨਾਂ ਪੈਂਦੀਆਂ ਹੁੰਦੀਆਂ ਨੇ, ਖਾਸ ਕਰ ਜਿਹੜੀਆਂ ਵਿਧਵਾ ਪੈਨਸ਼ਨਾਂ ਹੁੰਦੀਆਂ ਨੇ, ਸੋ ਉਹਨਾਂ ਦੀ ਪੈਨਸ਼ਨਾਂ ਵੀ ਇਹਨਾਂ ਤਰੀਕਾਂ ਦੇ ਆਸ-ਪਾਸ ਖਾਤਿਆਂ ਦੇ ਵਿੱਚ ਆ ਜਾਣਗੀਆਂ। ਸੋ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਤੁਸੀਂ ਆਪਣਾ ਜ਼ਿਲ੍ਹਾ ਲਿਖ ਕੇ ਸਾਨੂੰ ਪੁੱਛ ਸਕਦੇ ਆ। ਜੇਕਰ ਤੁਹਾਡੇ ਕੋਈ ਵੀ ਤੁਹਾਨੂੰ ਦਿੱਕਤ ਆ ਰਹੀ ਆ ਪੈਨਸ਼ਨ ਦੇ ਰਿਗਾਰਡਿੰਗ, ਤੇ ਤੁਸੀਂ ਸਾਨੂੰ ਪੁੱਛ ਸਕਦੇ ਆ ਜੀ, ਤੁਹਾਡੇ ਨਾਲ ਸੰਪਰਕ ਕਰਕੇ ਅਸੀਂ ਤੁਹਾਡਾ ਹੱਲ ਕੱਢਾਂਗੇ। ਪੈਨਸ਼ਨ ਦੇ ਵਿੱਚ ਜੇ ਕੋਈ ਵੀ ਤੁਹਾਡੀ ਰੁਕਾਵਟ ਹੈ, ਭਾਵੇਂ ਤੁਸੀਂ ਸਾਡੇ ਬਜ਼ੁਰਗ ਆ, ਭਾਵੇਂ ਹੈਂਡੀਕੈਪ ਆ, ਸਾਡੇ ਸਾਥੀ ਆ, ਜਾਂ ਫਿਰ ਤੁਸੀਂ ਸਾਡੀਆਂ ਭੈਣਾਂ ਜਿਹਨਾਂ ਦੀ ਪੈਨਸ਼ਨ ਲੱਗੀ ਹੈ, ਵਿਧਵਾ ਪੈਨਸ਼ਨ। ਅਤੇ ਤੁਸੀਂ ਸਾਨੂੰ ਪੁੱਛ ਸਕਦੇ ਆ, ਤੁਹਾਡਾ ਜਿੰਨਾ ਅਸੀਂ ਕਰ ਸਕਾਂਗੇ ਅਸੀਂ ਹੱਲ ਕੱਢਾਂਗੇ। ਤਾਂ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਆ, ਤੁਸੀਂ ਕਮੈਂਟ ਦੇ ਵਿੱਚ ਆਪਣਾ ਕਮੈਂਟ ਛੱਡ ਸਕਦੇ ਆ, ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਕਿਹੜੀ ਪੈਨਸ਼ਨ ਤੁਹਾਡੀ ਲੱਗੀ ਹੈ ਔਰ ਪੈਨਸ਼ਨ ਦੇ ਵਿੱਚ ਕਿੰਨੇ ਮਹੀਨੇ ਤੋਂ ਰੁਕਾਵਟ ਆਈ ਹੈ, ਇਹ ਤੁਸੀਂ ਕਮੈਂਟ ਦੇ ਵਿੱਚ ਦੱਸ ਕੇ ਜਾਣਾ। ਤੁਹਾਡਾ ਅਸੀਂ ਜਿੰਨਾ ਹੋ ਸਕੇਗਾ ਅਸੀਂ ਆਪਣੇ ਪੱਧਰ 'ਤੇ ਹੱਲ ਕੱਢ ਕੇ ਦੇਵਾਂਗੇ ਜੀ। ਸੋ ਇਹ ਸੀਗਾ ਜੀ ਸਾਰੀ ਗੱਲਬਾਤਾਂ। ਬਾਕੀ ਜਿਵੇਂ ਜਿਵੇਂ ਕੋਈ ਅਪਡੇਟ ਤਾਜ਼ਾ ਲੈਵਲ 'ਤੇ ਆਉਂਦੀ ਹੈ, ਕੋਈ ਨਵੀਂ ਅਪਡੇਟ ਆਉਂਦੀ ਹੈ ਪੈਨਸ਼ਨਾਂ ਦੇ ਰਿਗਾਰਡਿੰਗ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਇਸ ਲਈ ਚੈਨਲ ਦੇ ਨਾਲ ਤੁਸੀਂ ਜ਼ਰੂਰ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਬਿਲਕੁਲ ਸਹੀ ਅਤੇ ਦਰੁਸਤ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲੇਗੀ। ਕੋਈ ਉੱਨੀ ਇੱਕੀ ਨਹੀਂ ਜੀ, ਕੋਈ ਆਪਾਂ ਗਲਤ ਨਿਊਜ਼ ਨਹੀਂ ਆਪਾਂ ਫੈਲਾਉਂਦੇ, ਬਿਲਕੁਲ ਸਹੀ ਅਤੇ ਦਰੁਸਤ ਜਾਣਕਾਰੀ ਤੁਹਾਨੂੰ ਉਪਲਬਧ ਕਰਾਵਾਂਗੇ ਜੋ ਬਿਲਕੁਲ ਸਹੀ ਉਤਰੇਗੀ ਤੁਹਾਡੀਆਂ ਨਜ਼ਰਾਂ 'ਤੇ ਵੀ ਅਤੇ ਤੁਹਾਡੇ ਅਰਮਾਨਾਂ 'ਤੇ ਵੀ। ਇਜਾਜ਼ਤ ਦਿਓ, ਧੰਨਵਾਦ, ਸ਼ੁਕਰੀਆ।